ਤੁਸੀਂ ਉਹ ਸੇਖੋਂ ਸਾਹਿਬ ਨੂੰ ਮਿਲੋ, ਮੇਰਾ ਨਾਲ ਲੈ ਆਰਟੀ। ਚਲੋ, ਤੁਸੀਂ ਉਹ ਸੇਖੋਂ ਸਾਹਿਬ ਨੂੰ ਮਿਲੋ, ਮੇਰਾ ਨਾਲ ਲੈ। ਤੁਸੀਂ ਉਹ ਸੇਖੋਂ ਸਾਹਿਬ ਨੂੰ ਮਿਲੋ, ਮੇਰਾ ਨਾਲ ਲੈ।
ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰਨ ਵਾਸਤੇ ਲਗਾਤਾਰ ਮਾਨ ਸਰਕਾਰ ਪੱਬਾ ਭਾਰ ਹੈ। ਇੱਕ ਤੋਂ ਬਾਅਦ ਇੱਕ ਕਦਮ ਜੋ ਹੈ ਮਾਨ ਸਰਕਾਰ ਦੇ ਵੱਲੋਂ ਚੁੱਕਿਆ ਜਾ ਰਿਹਾ ਹੈ। ਚਾਹੇ ਰਿਸ਼ਵਤਖੋਰੀ ਖਤਮ ਕਰਨੀ ਹੋਵੇ, ਚਾਹੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ ਹੋਵੇ, ਮਾਨ ਸਰਕਾਰ ਦੇ ਵੱਲੋਂ ਇਸ ਸਭ ਵਾਸਤੇ ਲਗਾਤਾਰ ਕਦਮ ਚੁੱਕੇ ਜਾ ਰਹੇ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਕਦਮ ਜੋ ਹੈ ਕਰਪਸ਼ਨ ਨੂੰ ਖਤਮ ਕਰਨ ਵਾਸਤੇ ਚੁੱਕਿਆ ਜਾ ਰਿਹਾ। ਇਸੇ ਵਿਚਾਲੇ ਅੱਜ ਮੋਹਾਲੀ ਦੇ ਦਫ਼ਤਰਾਂ ਦੇ ਵਿੱਚ MP ਕੰਗ ਦਾ ਅਚਨਚੇਤ ਛਾਪਾ ਪੈਂਦਾ, ਜਿਸ ਮਗਰੋਂ ਮੌਕੇ ਤੇ ਅਫਸਰਾਂ ਨੂੰ ਭਾਜੜਾਂ ਵੀ ਪੈਂਦੀਆਂ, ਉਹਨਾਂ ਦੀ ਕਲਾਸ ਵੀ ਲੱਗਦੀ ਹੈ ਤੇ ਜਿਹੜੇ ਗੈਰ ਹਾਜ਼ਰ ਸੀ ਉਹਨਾਂ ਨੂੰ ਵੀ ਚੰਗੇ ਤਰੀਕੇ ਦੇ ਨਾਲ ਜੋ ਹੈ ਝਾੜ ਪਾਈ ਜਾਂਦੀ ਹੈ। ਦੱਸ ਦਈਏ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ MP ਕੰਗ ਅਤੇ ਜਨਰਲ ਸਕੱਤਰ ਪੰਜਾਬ ਆਮ ਆਦਮੀ ਪਾਰਟੀ ਨੇ ਤਹਿਸੀਲਦਾਰ, ਸਬ ਰਜਿਸਟਰਾਰ, ਆਰਟੀਓ ਦਫ਼ਤਰ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ, ਜਿੱਥੇ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਲੋਕਾਂ ਦੇ ਦੁੱਖ ਤਕਲੀਫ ਸੁਣੇ ਤੇ ਨਾਲ ਹੀ ਅਫਸਰਾਂ ਦੀ ਵੀ ਮੌਕੇ ਤੇ ਕਲਾਸ ਲੱਗੀ ਹੈ। ਜੋ ਅਫਸਰ ਮੌਕੇ ਤੇ ਮੌਜੂਦ ਨਹੀਂ ਸੀ ਉਹਨਾਂ ਨੂੰ ਵੀ ਝਾੜ ਪਾਈ ਗਈ ਔਰ ਸਮੇਂ ਦੇ ਪਾਬੰਦ ਹੋਣ ਵਾਸਤੇ ਕਿਹਾ ਗਿਆ ਤੇ ਨਾਲ ਹੀ ਨਾਲ ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ ਗਈਆਂ ਤੇ ਤੁਰੰਤ ਹੱਲ ਵੀ ਕੀਤਾ ਗਿਆ।